jaipeerandi ਜੀ ਸਾਰੀ ਸੰਗਤ ਨੂੰ। ਤੇ ਸੰਗਤੋ, ਤੁਸੀਂ ਕਰੋ ਦਰਸ਼ਨ ਬਾਬਾ ਖ਼ਵਾਜਾ ਪੀਰ ਜੀ ਦੇ। ਬਹੁਤ ਹੀ ਇਤਿਹਾਸਿਕ ਜਗ੍ਹਾ ਇਹ। ਇਹ ਜਗ੍ਹਾ ਦਰਿਆ ਦੇ ਕੋਲੇ ਆ, ਪਿੰਡ ਅਲੀਕੇ। ਹਰ ਤਮੰਨਾ ਇੱਥੇ ਪੀਰ ਪਾਤਸ਼ਾਹ ਪੂਰੀ ਕਰਦਾ। ਤੇ ਸਾਰੀ ਸੰਗਤ ਕਰੋ ਦਰਸ਼ਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਹੋਰ ਸੰਗਤ ਵੀ ਵੀਡੀਓ ਦੇਖ ਕੇ ਮੱਥਾ ਟੇਕ ਸਕੇ, ਆਪਦੀ ਹਾਜ਼ਰੀ ਲਵਾ ਸਕੇ। ਤੇ ਇੱਧਰ ਆ ਗਈਆਂ ਬਾਬਾ ਜੀ ਦੀਆਂ ਜੋਤਾਂ, ਕਰੋ ਦਰਸ਼ਨ।